ਬੜੇ ਛੋਟੇ ਸਮੇਂ ਦੇ ਵਿੱਚ ਮੀਟਿੰਗ ਰੱਖੀ ਗਈ ਆ, ਲੋਕਾਂ ਦਾ ਭਰਵਾਂ ਹੰਗਾਰਾ ਮਿਲ ਰਿਹਾ ਔਰ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਲਈ ਬਹੁਤ ਵੱਡਾ ਇਹ ਜਿਹੜਾ ਜਿੱਤ ਦਾ ਸਾਈਨ ਆ, ਕਿਉਂਕਿ ਲੋਕ ਇੰਨਾ ਪਿਆਰ ਕਰਦੇ ਆ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ।
ਪ੍ਰਚਾਰ ਖਤਮ ਹੋਣ ਨੂੰ ਥੋੜੇ ਦਿਨ ਰਹਿ ਗਏ, VOTING ਹੈ, ਉਸ ਤੋਂ ਬਾਅਦ ਕੀ ਪਬਲਿਕ ਨੂੰ ਕੀ ਅਪੀਲ ਰਹੂਗੀ ਜੀ ਖਾਸ ਕਰਕੇ?
ਦੇਖੋ, ਮੈਂ ਪਬਲਿਕ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ, ਵੱਧ ਤੋਂ ਵੱਧ VOTING ਕਰਨ ਜਾਓ ਔਰ ਜਿਨ੍ਹਾਂ ਲੋਕਾਂ ਨੇ ਕੰਮ ਕੀਤੇ ਆ ਉਹ ਕੰਮਾਂ ਤੇ ਮੋਹਰ ਲਾਓ।
ਅੱਜ ਵੈਸੇ ਉਹਨਾਂ ਦਾ ਕੋਈ ਮੁਕਾਬਲਾ ਨਹੀਂ, ਉਹ ਇੱਕ ਨੰਬਰ ਤੇ ਬਹੁਤ ਵੱਡੀ ਲੀਡ ਲੈ ਚੁੱਕੇ ਹੋਏ ਨੇ ਤੇ ਉਹਦੇ ਕਈ ਮੁੱਖ ਕਾਰਨ ਨੇ। ਇੱਕ ਤਾਂ ਜਿਹੜੇ ਬਾਕੀ ਜਾਣੀ ਕਿ ਪਾਰਟੀਆਂ ਨੇ ਜਿਹੜੇ ਉਹਨਾਂ ਨੇ ਕੈਂਡੀਡੇਟ ਦਿੱਤੇ ਨੇ, ਜਿਵੇਂ ਉਹਨਾਂ ਨੂੰ ਲੁਧਿਆਣੇ ਕੋਈ ਕੈਂਡੀਡੇਟ ਵੀ ਵਧੀਆ ਨਹੀਂ, ਉਹਨਾਂ ਨੂੰ ਜਾਂ ਆਪਣੀਆਂ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲਿਆ। ਕਾਂਗਰਸ ਨੇ ਗਿੱਦੜਬਾਹੇ ਤੋਂ ਲਿਆਂਦਾ, ਉਹ ਪਹਿਲਾਂ ਹੀ ਆਪਣੇ ਭਾਸ਼ਣ 'ਚ ਕਹੀ ਜਾਂਦੇ ਮੇਰਾ ਮੋਬਾਈਲ ਨੰਬਰ ਨੋਟ ਕਰ ਲਓ। ਉਹਦਾ ਮਤਲਬ ਕੀ ਆ ਵੀ ਮੈਂ ਇੱਥੇ ਰਹਿਣਾ ਹੀ ਨਹੀਂ, ਨਾਲੇ ਤਾਂ ਗਿੱਦੜਬਾਹੇ ਜਾਣਾ। ਮਨ 'ਚ ਕਿਤੇ ਨਾ ਕਿਤੇ ਹੈਗਾ ਵੀ ਮੈਂ ਮੁੱਖ ਮੰਤਰੀ ਬਣਾ, ਮੈਂ ਉਪ ਮੁੱਖ ਮੰਤਰੀ ਤੇ ਐਮ ਐਲ ਏ ਲੜਨੀ ਤੇ ਜਾਣਾ ਹੀ ਗਿੱਦੜਬਾਹੇ ਆ। ਇਸ ਕਰਕੇ ਲੋਕ ਜਿਹੜੇ ਨੇ ਉਹ ਬਹੁਤ ਸੂਝਵਾਨ ਨੇ, ਬੜੀਆਂ ਵਿਚਾਰਾਂ ਕਰਦੇ ਨੇ। ਵਿਚਾਰਾਂ ਕਰਦਿਆਂ ਕਰਦਿਆਂ ਜੇ ਆਪਾਂ ਰਵਨੀਤ ਸਿੰਘ ਬਿੱਟੂ ਜੀ ਦੀ ਗੱਲ ਕਰ ਲਈਏ ਤੇ ਦਸ ਸਾਲ ਉਹ ਲੋਕਾਂ ਨੇ ਵੇਖ ਲਿਆ ਵੀ ਉਹ ਇੱਕ ਵਾਰ ਤਾਂ ਚਲੋ ਲੋਕਾਂ ਨੇ ਕਿਹਾ ਸ਼ਾਇਦ ਕਿਤੇ ਨਾ ਕਿਤੇ ਕੋਈ ਵਾਕਿਆ ਉਹਨਾਂ ਦੀ ਗੱਲਾਂ 'ਚ ਸੱਚ ਹੋਊਗਾ, ਪਰ ਅਗਲੇ ਪੰਜ ਸਾਲਾਂ 'ਚ ਉਹਨੂੰ ਪੱਕਾ ਹੋ ਗਿਆ ਵੀ ਇਹਨਾਂ ਨੇ ਇਹਨਾਂ ਨੂੰ ਦਿੱਲੀ ਪਿਆਰੀ ਲੱਗਦੀ ਆ। ਇਹ ਤਾਂ ਜਦੋਂ ਅਨੰਦਪੁਰ ਸਾਹਿਬ ਤੋਂ ਵੀ ਲੜੇ ਸੀ, ਉੱਥੇ ਵੀ ਲੋਕਾਂ ਨੇ ਗੁੰਮਸ਼ੁਦਗੀ ਦੇ ਪੋਸਟਰ ਲਾਤੇ ਸੀ। ਉਸ ਤੋਂ ਬਾਅਦ ਇੱਧਰ ਆ ਗਏ, ਸਾਨੂੰ ਉਹਨਾਂ ਪਤਾ ਨਹੀਂ ਲੱਗਾ ਸਾਡੇ ਲੋਕਾਂ ਨੂੰ ਤੇ ਇਹਨਾਂ ਨੂੰ ਜਿਤਾ ਦਿੱਤਾ। ਤੇ ਅਸ਼ੋਕ ਕੁਮਾਰ ਪੱਪੀ ਜੀ, ਵੇਖੋ ਸਰਕਾਰ ਨੇ ਦੋ ਸਾਲ ਐਮ ਐਲ ਏ ਹੋਏ ਬਣਿਆ ਨੂੰ, ਉਹਨਾਂ ਨੂੰ ਉਹਨਾਂ ਨੇ ਟਿਕਟ ਦਿੱਤੀ ਐਮ ਪੀ ਦੀ। ਇਹਦਾ ਮਤਲਬ ਵੀ ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਆ ਉਹਨਾਂ ਦੇ ਹਲਕੇ 'ਚੋਂ ਜੇ ਉੱਪਰ ਤੱਕ ਆਵਾਜ਼ ਸਹੀ ਗਈ ਤੇ ਤਾਂ ਹੀ ਆ। ਤੇ ਜਿੰਨਾ ਉਹਨਾਂ ਦਾ ਹਲਕਾ ਜਾਂ ਬਾਕੀ ਜਗ੍ਹਾ ਤੇ ਵੀ ਜਿੱਥੇ ਵੀ ਉਹਨਾਂ ਦਾ ਸਾਰੇ ਜਾਣੀ ਕਿ ਜੇ ਆਪਾਂ ਲੋਕ ਸਭਾ ਹਲਕੇ ਦੀ ਗੱਲ ਕਰੀਏ ਤੇ ਬੜਾ ਪਿਆਰ ਉਹਨਾਂ ਦਾ, ਬਹੁਤ ਵੱਡੀ ਲੀਡਰ ਨਾਲ ਜਿੱਤਣਗੇ। ਬਾਕੀ ਪਾਰਟੀਆਂ ਤਾਂ ਆਪਣੇ ਇੱਕ ਦੋ ਤਿੰਨ ਪਿਛਲੇ ਦੂਸਰੇ ਤੀਸਰੇ ਨੰਬਰ ਦੀਆਂ ਦੌੜਾਂ ਤੇ ਹੈਗੇ ਨੇ, ਲੱਗੇ ਰਹਿਣ।
ਐਮਐਲਏ ਤੋਂ ਬਾਅਦ ਹੁਣ ਐਮਪੀ ਕੰਡਕਟ ਕਰ ਰਹੇ ਆ, ਕੀ ਉਮੀਦਾਂ ਕੀ ਨੇ ਪੱਪੀ ਜੀ ਤੋਂ?
ਪੱਪੀ ਜੀ ਮਿਹਨਤੀ ਨੇ, ਮਿਹਨਤੀ ਨੇ, ਇਮਾਨਦਾਰ ਨੇ।
ਸੁੱਤੇ ਨੂੰ ਜਗਾਉਣ ਲਈ ਹਿਲਾਉਣਾ ਪੈਂਦਾ ਵਾ। ਜਿਹੜੇ ਤੁਹਾਡੇ ਪਹਿਲੇ ਨੁਮਾਇੰਦੇ ਚੁਣੇ ਹੋਏ ਸੀ ਨਾ, ਨਾ ਤਾਂ ਉਹਨਾਂ ਨੇ ਬੋਲੇ ਨੂੰ ਉੱਚੀ ਆਵਾਜ਼ ਮਾਰ ਕੇ ਜਗਾਇਆ, ਨਾ ਸੁੱਤੇ ਨੂੰ ਹਿਲਾਇਆ। ਪਰ ਦਾਸ ਕਹਿ ਰਿਹਾ ਤੁਹਾਨੂੰ, ਜਦੋਂ ਤੁਸੀਂ ਆਸ਼ੀਰਵਾਦ ਦਿੱਤਾ, ਬੋਲੂਗਾ ਦਿੱਲੀਓਂ, ਆਵਾਜ਼ ਦੱਖਣੀ ਤੱਕ ਆਊਗੀ। ਇਹ ਤੁਹਾਨੂੰ ਇੱਥੇ ਬੈਠੇ ਤੁਸੀਂ ਕਹੋਗੇ ਕੋਈ ਸਾਡਾ ਚੁਣਿਆ ਹੋਇਆ ਨੁਮਾਇੰਦਾ ਬੋਲ ਰਿਹਾ, ਕੋਈ ਸਾਡੇ ਹੱਕਾਂ ਦੀ ਗੱਲ ਕਰ ਰਿਹਾ।